ਕਈ ਦਿਨਾਂ ਤੋਂ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਪੰਜਾਬ ਦੇ ਵਿੱਚ ਸੁਰਖੀਆਂ ਬਟੋਰ ਰਿਹਾ। ਕੋਈ ਐਸੀ ਪਾਰਟੀ ਨਹੀਂ ਜਿਸ ਪਾਰਟੀ ਦਾ ਆਗੂ ਜਿਹੜਾ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਨਾ ਹੋਇਆ ਹੋਵੇ, ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਨੈਸ਼ਨਲ ਕਾਨਫਰੰਸ ਦੇ ਆਗੂ ਹੋਣ, ਭਾਜਪਾ ਵਾਲਿਆਂ ਦਾ ਤਾਂਤਾ ਲੱਗਿਆ ਪਿਆ ਸੀ। ਪਰ ਦੋ ਤਿੰਨ ਬੰਦੇ ਬੜੇ ਰੜਕਦੇ ਰਹੇ ਕਿ ਉਹ ਸ਼ਾਮਲ ਨਹੀਂ ਹੋਏ, ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਆਹ ਦੇ ਵਿੱਚ ਸ਼ਾਮਲ ਨਾ ਹੋਣ ਦਾ ਕਾਰਨ ਵੀ ਸਾਹਮਣੇ ਲਿਆਂਦਾ, ਕੀ ਕਾਰਨ ਰਿਹਾ ਤੇ ਅਕਾਲੀ ਦਲ ਨੇ ਮੁੱਖ ਮੰਤਰੀ ਦੇ ਤੰਜ ਤੇ ਕੀ ਕਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਅੱਜ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਨੂੰ ਲੈ ਕੇ ਟਿੱਪਣੀ ਕਰਦੇ ਨਜ਼ਰ ਆਏ। ਹਾਲਾਂਕਿ ਉਹ ਇੱਕ ਸਰਕਾਰੀ ਸਮਾਗਮ 'ਚ ਬੋਲ ਰਹੇ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਤਾਂ ਸੱਦਿਆ ਹੀ ਨਹੀਂ, ਮੈਂ ਜਾਂਦਾ ਕਿਵੇਂ, ਜੇ ਸੱਦ ਵੀ ਲੈਂਦੇ ਮੈਂ ਫਿਰ ਵੀ ਨਹੀਂ ਸੀ ਜਾਂਦਾ। ਤੇ ਨਾਲ ਹੀ ਉਹਨਾਂ ਨੇ ਸਿਆਸੀ ਆਗੂਆਂ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਵੀ ਜਿਹੜਾ ਆ ਉਹ ਕਰੜੇ ਹੱਥੀ ਕਹਿ ਲਈਏ ਰੇਲ ਬਣਾਤੀ, ਜਿਹੜੇ ਇਸ ਤਰ੍ਹਾਂ ਦੇ ਅੱਜ ਖਬਰਾਂ ਦੇ ਟਾਈਟਲ ਚੱਲਦੇ ਦੇਖੇ ਗਏ। ਪਰ ਇਸ ਦੇ ਜਵਾਬ ਦੇ ਵਿੱਚ ਅਕਾਲੀ ਬੜੇ ਜ਼ੋਰ ਸ਼ੋਰ ਨਾਲ ਅੱਗੇ ਆ ਗਏ। ਅਕਾਲੀਆਂ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਬੜਾ ਠੋਕਵਾਂ ਜਵਾਬ ਦਿੱਤਾ। ਉਹ ਕਹਿੰਦੇ ਕਿ ਭਾਈ ਅਸੀਂ ਵਿਆਹ ਦੇ ਵਿੱਚ ਦਾਰੂ ਨਹੀਂ ਚਲਾਈ, ਸੋਫੀ ਵਿਆਹ ਸੀ, ਇਸ ਕਰਕੇ ਤੁਹਾਨੂੰ ਸੱਦਿਆ ਨਹੀਂ ਗਿਆ। ਜਾਣੀ ਕਿ ਸਿੱਧਮ ਸਿੱਧਾ ਮੁੱਖ ਮੰਤਰੀ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖਤਾ। ਸਾਰਿਆਂ ਨੂੰ ਪਤਾ ਹੈ ਮੁੱਖ ਮੰਤਰੀ ਦੀ ਸ਼ਰਾਬ ਨੂੰ ਲੈ ਕੇ, ਉਹਨਾਂ ਦੀ ਸ਼ਰਾਬ ਪੀਣ ਦੀ ਆਦਤ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਖਬਰਾਂ ਅਗਾਹੇ ਵਗਾਹੇ ਆਉਂਦੀਆਂ ਰਹਿੰਦੀਆਂ ਨੇ। ਆਖਿਰਕਾਰ ਦੇਖੋ, ਸੁਖਬੀਰ ਸਿੰਘ ਬਾਦਲ ਨੇ ਕਿਹਨੂੰ ਸੱਦਣਾ ਕਿਹਨੂੰ ਨਹੀਂ ਸੱਦਣਾ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ, ਇਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ। ਕਿਸੇ ਨੇ ਉਹਨਾਂ ਦੇ ਵਿਆਹ 'ਚ ਸੱਦੇ ਤੇ ਜਾਣਾ ਨਹੀਂ ਜਾਣਾ ਇਹ ਉਹਦਾ ਮਸਲਾ ਹੈ। ਪਰ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਸੁਨੇਹਾ ਲਾਇਆ ਹੈ, ਚਾਹੇ ਉਹ ਵਾਇਆ ਅਰਸ਼ਦੀਪ ਕਲੇਰ ਲਾਇਆ ਹੋਵੇ, ਪਰ ਸਿੱਧਾ ਸੁਨੇਹਾ ਲਾਇਆ। ਅਰਸ਼ਦੀਪ ਕਲੇਰ ਕੀ ਕਹਿੰਦੇ ਆ, ਉਹਨਾਂ ਨੇ ਇੱਕ ਟਵੀਟ ਕੀਤਾ ਮੁੱਖ ਮੰਤਰੀ ਦੇ ਇਸ ਬਿਆਨ ਤੋਂ ਬਾਅਦ, ਮੈਂ ਤੁਹਾਨੂੰ ਉਹ ਦਿਖਾਉਣ ਦੀ, ਪੜ੍ਹ ਕੇ ਦੱਸਣ ਦੀ ਕੋਸ਼ਿਸ਼ ਕਰਦਾ। ਅਰਸ਼ਦੀਪ ਕਲੇਰ ਆਪਣੇ ਟਵੀਟ ਦੇ ਵਿੱਚ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਲਿਖਦੇ ਆ, ਵਿਆਹ ਦਾ ਸੱਦਾ ਨਾ ਮਿਲਣ ਤੇ ਨਾਰਾਜ਼ ਮੁੱਖ ਮੰਤਰੀ ਦੀ ਜਾਣਕਾਰੀ ਹਿੱਤ ਸੂਚਨਾ, ਵਿਆਹ ਪੂਰਨ ਤੌਰ ਤੇ ਗੁਰਸਿੱਖ ਮਰਿਆਦਾ ਅਨੁਸਾਰ ਤੇ ਵੈਸ਼ਨੂੰ ਸੀ। ਜੇ ਅੱਜ ਆਮ ਆਦਮੀ ਪਾਰਟੀ ਦੀ ਨਾਕਾਮੀ ਕਰਕੇ ਧਰਨੇ ਲੱਗ ਰਹੇ ਨੇ ਤਾਂ ਕਿ ਪੰਜਾਬ ਵੀ ਬੱਚਿਆਂ ਦੇ ਵਿਆਹ ਕਰਨੇ ਛੱਡ ਦੇਣ। ਜਾਣੀ ਕਿ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹਨਾਂ ਦਾ ਠੀਕ ਤੇ ਸਟੀਕ ਜਵਾਬ ਅਰਸ਼ਦੀਪ ਕਲੇਰ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲੀ ਗੱਲ ਤਾਂ ਕਿਸੇ ਦੇ ਨਿੱਜੀ ਸਮਾਗਮ ਤੇ ਟਿੱਪਣੀ ਨਹੀਂ ਕਰਨੀ ਚਾਹੀਦੀ, ਜੇਕਰ ਕਰਨੀ ਹੈ ਤਾਂ ਫਿਰ ਘੱਟੋ ਘੱਟ ਮਾਨ ਮਰਿਆਦਾਵਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਖਿਰਕਾਰ ਸੋਫੀ ਤੇ ਵੈਸ਼ਨੂੰ ਵਿਆਹ ਕਹਿਣ ਦਾ ਮਤਲਬ ਸਿੱਧਮ ਸਿੱਧਾ ਹੈ ਕਿ ਭਾਈ ਮੁੱਖ ਮੰਤਰੀ ਨੂੰ ਦੱਸੇ ਸ਼ਰਾਬੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਗੁਰਸਿੱਖ ਮਰਿਆਦਾ ਦੇ ਅਨੁਸਾਰ ਚਲੋ ਇੱਕ ਅਲੱਗਾ ਗੱਲ ਹੋ ਸਕਦੀ ਹੈ। ਮੁੱਖ ਮੰਤਰੀ ਨੇ ਜਿਸ ਲਹਿਜੇ ਦੇ ਨਾਲ ਇਹ ਗੱਲ ਕਹੀ, ਪਹਿਲੀ ਗੱਲ ਤਾਂ ਐਸੇ ਸਰਕਾਰੀ ਸਮਾਗਮ ਜਿੱਥੇ ਤੁਸੀਂ ਨਿਯੁਕਤੀ ਪੱਤਰ ਵੰਡਣ ਆਏ ਹੋਵੋ, ਉੱਥੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੈਗੇਟਿਵ ਜਿਹੜਾ ਮਾੜਾ ਅਸਰ ਦਿੰਦੀਆਂ ਹੋਣ ਸਮਾਜ ਦੇ ਅੰਦਰ, ਉਹ ਨਹੀਂ ਦੇਣੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਸਿਆਸੀ ਪਿੜਾਂ ਦੇ ਅੰਦਰ ਲੜਾਈਆਂ ਹਮੇਸ਼ਾ ਹੁੰਦੀਆਂ ਰਹੀਆਂ ਨੇ। ਹਮੇਸ਼ਾ ਪਿੰਡਾਂ ਦੇ ਲੋਕ ਵੀ ਵਿਆਹ ਸ਼ਾਦੀਆਂ 'ਚ ਇੱਕ ਦੂਜੇ ਦੇ ਜਾਂਦੇ ਨੇ, ਚਾਹੇ ਉਹਨਾਂ ਦੇ ਸਿਆਸੀ ਮਤਭੇਦ ਹੋਣ ਚਾਹੇ ਨਾ ਹੋਣ, ਕਿਉਂਕਿ ਪਿੰਡਾਂ ਦੇ ਉੱਤੇ ਮਾਈਕਰੋ ਲੈਵਲ ਦੇ ਉੱਤੇ ਜਿਹੜੀ ਰਾਜਨੀਤੀ ਚੱਲਦੀ ਹੈ, ਬਹੁਤੇ ਲੋਕ ਇਸ ਕਰਕੇ ਪਾਰਟੀਆਂ ਜੁਆਇਨ ਕਰਦੇ ਆ। ਮੰਨ ਲਓ ਕਿ ਕੋਈ ਅਕਾਲੀ ਦਲ ਦਾ ਬੰਦਾ ਜਿਹੜੇ ਉਹਦਾ ਦੂਜਾ ਵਿਰੋਧੀ ਧੜਾ ਆ, ਉਹਦੀ ਲਾਗ ਡਾਟ ਹੈ ਉਹਦੇ ਨਾਲ, ਜਾਂ ਉਹ ਆ ਕਾਂਗਰਸ 'ਚ ਚਲੇ ਜਾਂਦਾ ਸੀ, ਹੁਣ ਉਹ ਆਮ ਆਦਮੀ ਪਾਰਟੀ 'ਚ ਜਾਣ ਲੱਗ ਗਏ। ਇਸੇ ਤਰ੍ਹਾਂ ਨਾਲ ਹੀ ਹਮੇਸ਼ਾ ਹੁੰਦਾ ਆਇਆ ਹੈ। ਪੰਜਾਬ ਦੇ ਵਿੱਚ ਧਰਾਤਲ ਦੇ ਉੱਤੇ ਕੋਈ ਪੋਲੀਟੀਕਲ ਸਕੂਲਿੰਗ ਤੱਕ ਬਹੁਤ ਘੱਟ ਲੋਕਾਂ ਦੀ ਹੈ, ਬਹੁਤ ਗਿਣੇ ਚੁਣੇ ਲੋਕ ਨੇ ਕਿ ਜਿਹੜੇ ਪਾਰਟੀਆਂ ਨੂੰ, ਪਾਰਟੀਆਂ ਦੀ ਵਿਚਾਰਧਾਰਾ, ਪਾਰਟੀਆਂ ਦੇ ਕੰਮ ਨੂੰ ਲੈ ਕੇ, ਪਾਰਟੀ ਪਾਰਟੀ ਦੀ ਜਿਹੜੇ ਮਨੋਰਥ ਹੈ ਉਹਦੇ ਉਸ ਨੂੰ ਲੈ ਕੇ ਜੁੜੇ ਹੋਣ। ਬਹੁਤੇ ਲੋਕ ਤਾਂ ਇਸੇ ਤਰੀਕੇ ਦੇ ਨਾਲ ਜੁੜੇ ਹੋਏ ਨੇ। ਇਸ ਕਰਕੇ ਜੇ ਉੱਪਰਲੇ ਲੈਵਲ ਦੇ ਸਿਆਸੀ ਲੀਡਰਾਂ ਤੇ ਤੁਸੀਂ ਇਹ ਦੂਸ਼ਣਬਾਜ਼ੀ ਲਾਓਗੇ ਤਾਂ ਉਹ ਆਪਣੇ ਆਪ ਦੇ ਵਿੱਚ ਤੁਹਾਨੂੰ ਕਹਿ ਸਕਦੇ ਆ ਕਿ ਪੁੱਠੀ ਪੈ ਸਕਦੀ ਹੈ। ਰਹੀ ਗੱਲ ਧਰਨੇ ਲੱਗਣ ਵਾਲੀ ਗੱਲ, ਤਾਂ ਮੁੱਖ ਮੰਤਰੀ Bhagwant Mann ਨੂੰ ਇਹ ਵੀ ਜਵਾਬ ਦੇਣਾ ਚਾਹੀਦਾ ਹੈ ਕਿ ਡੱਲੇਵਾਲ ਨੂੰ ਸਵਾ ਦੋ ਮਹੀਨੇ ਦਾ, ਤਿੰਨ ਮਹੀਨੇ ਦਾ ਸਮਾਂ ਹੋ ਚੱਲਿਆ, ਮੁੱਖ ਮੰਤਰੀ ਪੰਜਾਬ ਦੇ ਵਿੱਚ ਹੀ ਨਹੀਂ ਸੀਗੇ ਇੱਕੀ ਦਿਨ। ਤੁਹਾਡੇ ਸੂਬੇ ਦੇ ਵਿੱਚ ਐਡਾ ਵੱਡਾ ਪ੍ਰੋਟੈਸਟ ਚੱਲ ਰਿਹਾ ਹੋਵੇ ਤੇ ਤੁਸੀਂ ਬਗਾਨੇ ਸੂਬੇ 'ਚ ਜਾ ਕੇ ਵੋਟਾਂ ਮੰਗ ਰਹੇ ਹੋ। ਤੁਹਾਡੇ ਤੇ ਬਹੁਤ ਸਾਰੇ ਸਵਾਲ ਉੱਠਦੇ ਨੇ ਜਦੋਂ ਤੁਸੀਂ ਐਸੀ ਟਿੱਪਣੀ ਕਰਦੇ ਹੋ। ਬਤੌਰ ਮੁੱਖ ਮੰਤਰੀ, ਮੁੱਖ ਮੰਤਰੀ ਦੀ ਹੈਸੀਅਤ ਦੇ ਵਿੱਚ ਮੁੱਖ ਮੰਤਰੀ ਨੂੰ ਐਸੀਆਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਾਲਾਂਕਿ ਉਹ ਕਰ ਨਹੀਂ ਸਕਦੇ, ਉਹ ਉਹਨਾਂ ਦੀ ਮਜਬੂਰੀ ਹੈ ਕਿ ਉਹ ਨਹੀਂ ਕਰ ਸਕਦੇ, ਉਹਨਾਂ ਨੂੰ ਵੀ ਪਤਾ ਕਿ ਉਹ ਨਹੀਂ ਕਿਉਂ ਨਹੀਂ ਕਰ ਸਕਦੇ। ਪਰ ਅਕਾਲੀ ਦਲ ਨੇ ਜਵਾਬ ਦਿੱਤਾ ਹੈ। ਅਕਾਲੀ ਦਲ ਨੂੰ ਵੀ ਥੋੜਾ ਜਿਹਾ ਗੇਅਰ ਤੇ ਬ੍ਰੇਕ ਤੇ ਪੈਰ ਰੱਖਣਾ ਚਾਹੀਦਾ ਸੀਗਾ ਕਿ ਘੱਟੋ ਘੱਟ ਇਸ ਲਹਿਜੇ ਦੇ ਵਿੱਚ ਉਹ ਬਿਆਨ ਨਾ ਦਿੰਦੇ। ਮੁੱਖ ਮੰਤਰੀ ਨੂੰ ਹੋਰ ਵੀ ਕਈ ਤਰੀਕੇ ਹੋ ਸਕਦੇ ਆ ਬਿਆਨ ਦੇਣ ਦੇ। ਪਰ ਮੈਂ ਅਰਸ਼ਦੀਪ ਹੋਰਾਂ ਨੂੰ ਫੋਨ ਲਾਇਆ, ਕਲੇਰ ਹੋਰਾਂ ਨੂੰ, ਕਿ ਭਾਈ ਤੁਸੀਂ ਕਹਿ ਦਿਓ। ਉਹ ਕਹਿੰਦੇ ਕਿ ਯਾਰ ਹੁਣ ਮੈਂ ਮੁੱਖ ਮੰਤਰੀ ਜੇ ਇਹ ਗੱਲਾਂ ਕਰੀ ਜਾਂਦਾ ਮੈਂ ਹੁਣ ਫਿਰ ਤੁਸੀਂ ਲਿਖ ਕੇ ਕਿਉਂ ਪਾਈ ਭਾਈ? ਤੁਸੀਂ ਲਿਖ ਕੇ ਵੀ ਨਾ ਪਾਉਂਦੇ, ਲਿਖ ਕੇ ਵੀ ਤੁਸੀਂ ਚੁੱਪ ਵੱਟ ਲਓ। ਇਹੋ ਜਿਹੀ ਗੱਲ ਤੇ ਚੁੱਪ ਵੱਟੀ, ਕਹਿੰਦੇ ਨੇ ਕਿ ਇੱਕ ਚੁੱਪ ਸੌ ਸੁੱਖ ਵਾਲਾ ਜਿਹੜਾ ਕੰਮ ਹੈ ਉਹ ਹੋ ਜਾਂਦਾ। ਕੁੱਲ ਮਿਲਾ ਕੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦਿਆਂ ਤੇ ਕੋਈ ਧਿਆਨ ਨਹੀਂ ਦੇ ਰਿਹਾ। ਪੰਜਾਬ ਦੇ ਮੁੱਦੇ ਵੱਡਾ ਸਿਰ ਕੱਢ ਕੇ ਖੜੇ ਨੇ। ਅਕਾਲੀ ਦਲ ਆਪਣੀ ਸਿਆਸਤ ਨੂੰ ਲੀਹ ਤੇ ਨਹੀਂ ਲਿਆ ਪਾ ਰਿਹਾ, ਮੁੱਖ ਮੰਤਰੀ ਪੰਜਾਬ ਦੀ ਗੱਡੀ ਨੂੰ ਲੀਹ ਤੇ ਨਹੀਂ ਲਿਆ ਪਾ ਰਹੇ। ਇਹ ਸਭ ਕਾਸੇ ਦੇ ਵਿੱਚ ਆਹੀ ਗੱਲਾਂ ਚੱਲੀ ਜਾਂਦੀਆਂ ਨੇ, ਜਿਸ ਕਰਕੇ ਮੇਨ ਮੁੱਦਿਆਂ ਤੋਂ, ਮੁੱਖ ਮੁੱਦਿਆਂ ਤੋਂ ਜਿਹੜਾ ਲੋਕਾਂ ਦਾ ਧਿਆਨ ਉਹ ਪਾਸੇ ਹੋ ਜਾਂਦਾ। ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸਦਾ ਕਿ ਮੁੱਖ ਮੰਤਰੀ ਨੇ ਕੀ ਕਿਹਾ ਸੀ। ਮੁੱਖ ਮੰਤਰੀ ਕਹਿੰਦੇ ਕਿ ਤੁਸੀਂ ਉਹਨਾਂ ਦਾ ਵਿਆਹ ਦੇਖਿਆ, ਸੁਭਾਵਿਕ ਜਿਹੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਦੇਖਿਆ ਕਹਿੰਦੇ ਆ। ਫਿਰ ਕਹਿੰਦੇ ਦੇਖਿਆ ਉੱਥੇ ਸਾਰੇ ਜਾਣੇ ਸੀ, ਕਿਵੇਂ ਜੱਫੀਆਂ ਪਾਈਆਂ, ਕਿਵੇਂ ਫੋਟੋਆਂ ਖਿਚਾਈਆਂ। ਇੱਥੇ ਤੁਸੀਂ ਥੱਲੇ ਵਰਕਰ ਜਿਹੜੇ ਆ ਉਹ ਡਾਂਗਮ ਡਾਂਗੀ ਹੋਏ ਰਹਿੰਦੇ ਆ, ਉਹ ਉਹ ਤੁਹਾਡੇ ਪਿੱਛੇ ਲੜਦੇ ਰਹਿੰਦੇ ਆ। ਫਿਰ ਮੁੱਖ ਮੰਤਰੀ ਕਹਿੰਦੇ ਕਿ ਮੈਨੂੰ ਸੱਦਿਆ ਨਹੀਂਗਾ, ਇਸੇ ਕਰਕੇ ਨਹੀਂ ਸੱਦਿਆ ਕਿ ਮੈਂ ਸੱਚ ਬੋਲਦਾ ਆ। ਫਿਰ ਮੁੱਖ ਮੰਤਰੀ ਕਹਿੰਦੇ ਕਿ ਜੇ ਮੈਨੂੰ ਸੱਦਿਆ ਹੁੰਦਾ ਮੈਂ ਜਾਂਦਾ ਵੀ ਨਹੀਂ ਸੀਗਾ ਇਹੋ ਜਿਹੇ ਵਿਆਹ ਤੇ। ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਕਿਹੋ ਜਿਹਾ ਵਿਆਹ ਹੈ ਇਹ, ਇਹਨੂੰ ਕੌਣ ਖੋਲ ਕੇ ਦੱਸੂਗਾ। ਉਧਰੋਂ ਅਕਾਲੀ ਦਲ ਵਾਲੇ ਕਹਿੰਦੇ ਕਿ ਭਾਈ ਸਾਡਾ ਤਾਂ ਗੁਰਸਿੱਖ ਮਰਿਆਦਾ ਤੇ ਵੈਸ਼ਨੂੰ ਵਿਆਹ ਸੀਗਾ, ਉਹ ਸਿੱਧਾ ਮੁੱਖ ਮੰਤਰੀ ਦੀ ਦੁਖਦੀ ਰਗ ਤੇ ਹੱਥ ਰੱਖਣ ਦੀ ਕੋਸ਼ਿਸ਼ 'ਚ ਸੀ।